ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਰੋਸ਼ਨੀ ਨੂੰ ਅਜੇ ਕੋਈ ਮਸਾਂ ਛੇ ਮਹੀਨੇ ਹੋਏ ਸਨ ਕਾਲਜ ਦਾਖ਼ਲਾ ਲਏ ਕਿ ਇੱਕ ਦਿਨ ਗੁਣਤਾਜ ਨੇ ਰਿਸ਼ਤਾ ਭੇਜ ਦਿੱਤਾ। ਕੋਈ ਛੋਟੀ ਜਿਹੀ ਹਸਤੀ ਨਹੀਂ ਸੀ, ਸ਼ਹਿਰ ਦੇ ਅਮੀਰਾਂ ਵਿੱਚੋਂ ਇੱਕ ਅਮੀਰ ਸੀ ਗੁਣਤਾਜ। ਆਪਣਾ ਬਿਜ਼ਨਸ, ਆਪਣਾ ਬੰਗਲਾ, ਕਈ ਪਲਾਟ ਸਨ ਸ਼ਹਿਰ ਵਿੱਚ ਤੇ ਸ਼ਹਿਰ ਤੋਂ ਬਾਹਰ ਵੀ। ਉੱਪਰੋਂ ਅਨਾਥ ਵੀ। ਹੋਰ ਚਾਹੀਦਾ ਸੀ ਕਿਸੇ ਇਕਲੌਤਾ ਵਾਰਸ ਆਪਣੀ ਜਾਇਦਾਦ ਦਾ। ਬੱਸ ਇੱਕ ਦਿਨ ਉਸਦੀ ਨਜ਼ਰ ਰੋਸ਼ਨੀ 'ਤੇ ਪਈ ਅਤੇ ਉਸਨੂੰ ਮੁਹੱਬਤ ਹੋ ਗਈ ਉਸ ਨਾਲ। ਦਿਲ, ਦਿਮਾਗ ਸਭ ਕੁਝ ਉਸ ਉੱਪਰ ਹਾਰ ਬੈਠਾ। ਜਿਸ ਰਸਤੇ ਤੋਂ ਉਹ ਆਪਣੇ ਆਫ਼ਿਸ ਵੱਲ ਜਾਂਦਾ ਸੀ, ਉਸ ਰਸਤੇ ਹੀ ਰੋਸ਼ਨੀ ਦਾ ਕਾਲਜ ਸੀ। ਰਸਤੇ ਵਿੱਚ ਜਾਂਦੀ, ਆਪਣੀਆਂ ਸਹੇਲੀਆਂ ਨਾਲ ਮਸਤੀ ਕਰਦੀ ਉਸਨੂੰ ਬੜੀ ਪਿਆਰੀ ਲੱਗਦੀ। ਉਸਦਾ ਚੁਲਬੁਲਾ, ਸਹੇਲੀਆਂ ਨਾਲ ਛੋਟੀਆਂ-ਛੋਟੀਆਂ ਮਸਤੀਆਂ, ਸ਼ਰਾਰਤਾਂ ਬੇਹੱਦ ਪਸੰਦ ਆਈਆਂ ਸੀ ਗੁਣਤਾਜ ਨੂੰ। ਉਸਨੂੰ ਲੱਗਦਾ ਸੀ ਜੇ ਰੋਸ਼ਨੀ ਉਸਦੀ ਜ਼ਿੰਦਗੀ ਵਿੱਚ ਆ ਗਈ ਤਾਂ ਬਹਾਰ ਲੈ ਆਵੇਗੀ ਉਸਦੀ ਵੀਰਾਨ ਜ਼ਿੰਦਗੀ ਵਿੱਚ। ਉਸਦਾ ਇਕੱਲਾਪਣ, ਉਸਦੀ ਉਦਾਸੀ ਨੂੰ ਸਿਰਫ਼ ਉਹੀ ਦੂਰ ਕਰ ਸਕਦੀ ਹੈ, ਉਸਨੂੰ ਇੱਦਾਂ ਲੱਗਣ ਲੱਗਾ ਸੀ ਰੋਸ਼ਨੀ ਨੂੰ ਵੇਖ ਕੇ। ਇਸ ਲਈ ਉਸ ਇੱਕ ਵਿਚੋਲੇ ਦੇ ਹੱਥ ਰਿਸ਼ਤਾ ਭੇਜ ਦਿੱਤਾ ਰੋਸ਼ਨੀ ਦੇ ਘਰ। ਹਾਲਾਂਕਿ ਰੋਸ਼ਨੀ ਦੇ ਮਾਂ-ਬਾਪ ਇਸ ਰਿਸ਼ਤੇ ਲਈ ਰਜ਼ਾਮੰਦ ਨਾ ਹੋਏ, ਕਿਉਂਕਿ ਰੋਸ਼ਨੀ ਨਾਬਾਲਗ ਸੀ, ਨਾਲੇ ਉਸਦੀ ਪੜ੍ਹਾਈ ਵੀ ਅਧੂਰੀ ਰਹਿ ਜਾਣੀ ਸੀ। ਇਸ ਲਈ ਉਹਨਾਂ ਬਿਨਾਂ ਸੋਚੇ-ਵਿਚਾਰੇ ਇਨਕਾਰ ਕਰ ਦਿੱਤਾ। ਪਰ ਵਿਚੋਲੇ ਦੇ ਦੁਬਾਰਾ ਸੋਚਣ ਦੀ ਸਲਾਹ ਮੰਨ ਜਦੋਂ ਇਕੱਲਿਆਂ ਬੈਠ ਠੰਡੇ ਦਿਮਾਗ ਨਾਲ ਸੋਚਿਆ ਤਾਂ ਸਮਝ ਆਈ, ਗੁਣਤਾਜ ਵਰਗਾ ਰਿਸ਼ਤਾ ਤਾਂ ਉਹਨਾਂ ਨੂੰ ਚਿਰਾਗ ਲੈ ਕੇ ਢੂੰਡਿਆਂ ਵੀ ਨਹੀਂ ਲੱਭਣਾ ਸੀ। ਸਾਰੀ ਜ਼ਿੰਦਗੀ ਉਹਨਾਂ ਦੀ ਕੁੜੀ ਰਾਜ ਕਰੂਗੀ। ਫਿਰ ਰਿਸ਼ਤਾ ਖੁਦ ਚੱਲ ਕੇ ਆਇਆ ਤਾਂ ਠੁਕਰਾਇਆ ਵੀ ਨਹੀਂ ਜਾ ਸਕਦਾ। ਫਿਰ ਵੀ ਸਭ ਸੋਚ-ਵਿਚਾਰ ਕਰਨ ਤੋਂ ਬਾਅਦ ਉਹਨਾਂ ਨਾ ਜਾਣੇ ਕਿਉਂ ਮਨ੍ਹਾ ਕਰ ਦਿੱਤਾ। ਜਵਾਬ ਦੇਣ ਦੇ ਕਈ ਦਿਨਾਂ ਬਾਅਦ ਉਹਨਾਂ ਨੇ ਆਪਣੀ ਕੁੜੀ ਦੇ ਸੁੱਖ ਨੂੰ ਵੇਖਦਿਆਂ ਰੋਸ਼ਨੀ ਦੀ ਪੜ੍ਹਾਈ ਹੀ ਛੁਡਵਾ ਕੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਸਾਦੇ ਤਰੀਕੇ ਨਾਲ ਵਿਆਹ ਕੀਤਾ ਗਿਆ। ਕੋਈ ਜ਼ਿਆਦਾ ਰਿਸ਼ਤੇਦਾਰ ਨਹੀਂ ਬੁਲਾਏ ਸਨ ਦੋਵੇਂ ਪਾਸਿਓਂ। ਵਿਆਹ ਤੋਂ ਬਾਅਦ ਅਕਸਰ ਗੁਣਤਾਜ ਰੋਸ਼ਨੀ ਦੀ ਗੋਦ ਵਿੱਚ ਸਿਰ ਰੱਖ ਕੇ ਕਹਿੰਦਾ ਹੁੰਦਾ ਸੀ, "ਮੈਂ ਤੁਹਾਡੀ ਗੋਦ ਵਿੱਚ ਸਿਰ ਰੱਖ ਕੇ ਕੁਝ ਪਲ ਆਰਾਮ ਕਰਨਾ ਚਾਹੁੰਦਾ, ਤੁਸੀਂ ਆਪਣੇ ਮੁਲਾਇਮ ਹੱਥਾਂ ਦੀਆਂ ਉਂਗਲਾਂ ਮੇਰੇ ਵਾਲਾਂ ਵਿੱਚ ਫੇਰਨਾ।" ਮੈਨੂੰ ਯਾਦ ਹੈ, ਗੁਣਤਾਜ ਰੋਸ਼ਨੀ ਤੋਂ ਕੋਈ ਅੱਠ-ਨੌਂ ਸਾਲ ਵੱਡਾ ਸੀ ਜਦੋਂ ਉਸ ਨਾਲ ਵਿਆਹ ਹੋਇਆ ਸੀ। ਰੋਸ਼ਨੀ ਜ਼ਿੰਦਗੀ ਦੀ ਤਲਖ਼ ਹਕੀਕਤਾਂ ਤੋਂ ਬੇਖ਼ਬਰ ਸੀ। ਜਵਾਨੀ ਦੀ ਸ਼ੁਰੂਆਤ ਵਿੱਚ ਹੀ ਵਿਆਹ ਵਰਗੇ ਇੰਨੇ ਵੱਡੇ ਰਿਸ਼ਤੇ ਦਾ ਬੋਝ ਸੌਂਪ ਦਿੱਤਾ ਗਿਆ ਸੀ ਉਸਨੂੰ। ਬਚਪਨ ਬਹੁਤ ਸੀ ਉਸ ਵਿੱਚ। ਉੱਪਰੋਂ ਕਾਲਜ ਵਿੱਚ ਪੜ੍ਹਦੀ ਨੂੰ ਅਜੇ ਪਹਿਲਾ ਸਾਲ ਹੀ ਸੀ ਕਿ ਉਹ ਆਪਣੇ ਨਾਲ ਪੜ੍ਹਦੇ ਇੱਕ ਮੁੰਡੇ ਸੁਧੀਰ ਨੂੰ ਪਸੰਦ ਕਰਨ ਲੱਗੀ ਸੀ। ਇਸ਼ਕ ਹੋ ਗਿਆ ਸੀ ਉਸ ਨਾਲ ਉਸਨੂੰ। ਗੁਣਤਾਜ ਦੇ ਰਿਸ਼ਤੇ ਭੇਜਣ ਦੀ ਖ਼ਬਰ ਨਾਲ ਉਹ ਘਬਰਾ ਗਈ। ਉਸ ਘਰ ਵਿੱਚ ਐਲਾਨ ਕਰ ਦਿੱਤਾ, ਵਿਆਹ ਕਰਾਏਗੀ ਤਾਂ ਸੁਧੀਰ ਨਾਲ, ਵਰਨਾ ਮਰ ਜਾਵੇਗੀ। ਉਸਨੂੰ ਪਿਆਰ ਨਾਲ ਸਮਝਾਇਆ ਪਰ ਨਾ ਮੰਨੀ।
ਉਸਦੇ ਪਾਪਾ ਨੇ ਬਹੁਤ ਕੁੱਟਿਆ ਤਾਂ ਵੀ ਉਹ ਟਸ ਤੋਂ ਮਸ ਨਾ ਹੋਈ। ਅੰਤ ਉਸਨੂੰ ਕਾਲਜ ਤੋਂ ਛੁਡਾ ਲਿਆ ਤੇ ਗੁਣਤਾਜ ਦਾ ਰਿਸ਼ਤਾ ਤਾਂ ਪਹਿਲਾਂ ਹੀ ਆ ਚੁੱਕਿਆ ਸੀ, ਬਸ ਹਾਂ ਕਰਨ ਦੀ ਦੇਰ ਸੀ। ਝੱਟ ਮੰਗਣੀ ਤੇ ਪੱਟ ਵਿਆਹ ਕਰਤਾ। ਫਿਰ ਉਸਦੀਆਂ ਗੱਲਾਂ, ਉਸਦੀਆਂ ਸ਼ਰਾਰਤਾਂ, ਮਸਤੀਆਂ ਸਭ ਗਾਇਬ ਹੋ ਗਈਆਂ। ਮਾਂ ਨੇ ਵੀ ਸਖ਼ਤ ਹਦਾਇਤਾਂ ਦੇ ਕੇ ਭੇਜਿਆ ਸੀ ਉਸਨੂੰ, ਪਤੀ ਇੱਜ਼ਤ ਤੇ ਪਿਆਰ ਦਾ ਹੱਕਦਾਰ ਹੁੰਦੇ ਐ, ਉਹਦੀ ਹਮੇਸ਼ਾ ਇੱਜ਼ਤ ਕਰੀਂ, ਕਦੇ ਸ਼ਿਕਾਇਤ ਦਾ ਮੌਕਾ ਨਾ ਦੇਈਂ। ਬਸ ਇਹੀ ਇੱਕ ਗੱਲ ਮਾਂ ਦੀ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਉਸ ਮਾਂ ਨੇ ਉਸਨੂੰ ਚੰਗੀ ਤਰ੍ਹਾਂ ਦੱਸਿਆ ਸੀ ਪਤੀ ਨੂੰ ਮੁਹੱਬਤ ਕਿੱਦਾਂ ਦੇਣੀ ਹੈ, ਕਿੱਦਾਂ ਉਸਦੇ ਦਿਲ ਵਿੱਚ ਜਗ੍ਹਾ ਬਣਾ ਕੇ ਰੱਖਣੀ ਹੈ, ਪਰ ਉਸ ਤਾਂ ਕੁਝ ਹੋਰ ਹੀ ਸੋਚ ਰੱਖਿਆ ਸੀ ਕਿ ਪਤੀ ਨਾਲ ਨਫ਼ਰਤ ਕਿਵੇਂ ਕਰਨੀ ਹੈ, ਉਸ ਤੋਂ ਨਫ਼ਰਤ ਕਿਵੇਂ ਹਾਸਲ ਕਰਨੀ ਹੈ। ਨਜ਼ਦੀਕੀਆਂ ਹੁੰਦੇ ਹੋਇਆਂ ਵੀ ਉਹਨਾਂ ਦੋਵਾਂ ਵਿੱਚ ਕਈ ਸ਼ਹਿਰਾਂ ਦਾ ਫਾਸਲਾ ਸੀ। ਗੁਣਤਾਜ ਉਸਨੂੰ ਹੱਦੋਂ ਵੱਧ ਚਾਹੁੰਦਾ ਸੀ, ਪਰ ਉਹ ਜਾਣਦੀ ਸੀ ਕਿ ਗੁਣਤਾਜ ਉਸਦੀ ਜ਼ਿੰਦਗੀ ਵਿੱਚ ਰੱਬ ਦੀ ਮਰਜ਼ੀ ਨਾਲ ਆਇਆ ਹੈ, ਪਰ ਫਿਰ ਵੀ ਉਹ ਉਸ ਨਾਲ ਬੇਵਫ਼ਾਈ ਦੀ ਨੀਅਤ ਰੱਖਦੀ ਸੀ। ਗੁਣਤਾਜ ਉਸ ਨਾਲ ਹਮੇਸ਼ਾ ਹੱਸ ਕੇ ਗੱਲ ਕਰਦਾ, ਪਰ ਉਹ ਨਾ ਚਾਹ ਕੇ ਵੀ ਉਸ ਨਾਲ ਉਹੀ ਰਵੱਈਆ ਰੱਖਿਆ ਜੋ ਪਹਿਲੇ ਦਿਨ ਸੀ। ਜਦ ਵੀ ਉਹ ਕਦੇ ਰੋਸ਼ਨੀ ਦੇ ਕਰੀਬ ਆਉਣ ਦੀ ਕੋਸ਼ਿਸ਼ ਕਰਦਾ, ਉਹ ਸਖ਼ਤ ਸ਼ਬਦਾਂ ਵਿੱਚ ਬੋਲਦੀ, ਆਪਣੇ ਕੰਮ ਨਾਲ ਕੰਮ ਰੱਖਿਆ ਕਰੋ, ਪਤਨੀ ਹਾਂ ਤੁਹਾਡੀ, ਕੋਈ ਪ੍ਰੇਮਿਕਾ ਨਹੀਂ ਜੋ ਇਸ ਤਰ੍ਹਾਂ ਗੱਲ-ਗੱਲ 'ਤੇ ਇਜ਼ਹਾਰ-ਏ-ਮੁਹੱਬਤ ਕਰਦੇ ਰਹਿੰਦੇ ਹੋ। ਜਾਣਦਾ ਪਤਨੀ ਹੋ, ਪ੍ਰੇਮਿਕਾ ਨਹੀਂ। ਮੈਂ ਵੀ ਪਤੀ ਹਾਂ ਤੁਹਾਡਾ, ਕੀ ਮੇਰਾ ਇੰਨਾ ਵੀ ਹੱਕ ਨਹੀਂ ਕਿ ਤੁਹਾਡੇ ਕਰੀਬ ਆ ਸਕਾਂ, ਤੁਹਾਨੂੰ ਪਿਆਰ ਕਰ ਸਕਾਂ? ਪਤੀ ਦਾ ਹੱਕ ਤਾਂ ਦੇਵਾਂ ਜੇ ਪਤੀ ਮੰਨਦੀ ਹੋਵਾਂ। ਨਾ ਮੈਂ ਇਸ ਵਿਆਹ ਨੂੰ ਮੰਨਦੀ ਹਾਂ, ਨਾ ਤੁਹਾਡੇ ਇਸ ਰਿਸ਼ਤੇ ਨੂੰ ਜੋ ਮੇਰੀ ਮਰਜ਼ੀ ਜਾਣੇ ਬਿਨਾਂ ਕੀਤਾ ਗਿਆ। ਜ਼ਬਰਦਸਤੀ ਪਤੀ-ਪਤਨੀ ਹਾਂ ਸਿਰਫ਼ ਸਮਾਜ ਲਈ, ਮੇਰੇ ਲਈ ਤੁਸੀਂ ਅਣਜਾਣ ਸੀ, ਅਣਜਾਣ ਹੋ, ਅਣਜਾਣ ਹੀ ਰਹੋਗੇ। ਉਹ ਲਾਚਾਰ ਤੇ ਬੇਵੱਸ ਜਿਹਾ ਹੱਸਦਾ ਹੋਇਆ ਸਿਰਹਾਣਾ ਚੁੱਕ ਕੇ ਸੋਫੇ ਵੱਲ ਤੁਰ ਜਾਂਦਾ। ਉਹ ਸੌਂਦਾ ਨਹੀਂ। ਉਸਨੇ ਕਦੇ ਜਾਣਨਾ ਜ਼ਰੂਰੀ ਨਹੀਂ ਸਮਝਿਆ, ਬਸ ਉਹ ਚੈਨ ਨਾਲ ਸੌਂ ਜਾਂਦੀ, ਇੰਨਾ ਯਾਦ ਹੈ ਉਸਨੂੰ। ਦਿਨ ਨਿਕਲਦੇ ਸਾਰ ਹੀ ਉਹ ਉਸ ਕੋਲ ਆ ਬੈਠਦਾ, ਕਦੇ ਉਸ ਨਾਲ ਉਸਦੇ ਬਰਾਬਰ ਬੈਠਣ ਦੀ ਕੋਸ਼ਿਸ਼ ਕਰਦਾ, ਉਸ ਨਾਲ ਦੋ ਪਿਆਰ ਦੇ ਬੋਲ ਬੋਲਣ ਦੀ ਸੋਚਦਾ, ਪਰ ਫਿਰ ਸਿਰ ਝਟਕਦੇ ਹੋਏ ਦੂਰ ਹੋ ਕੇ ਬਹਿ ਜਾਂਦਾ। ਇੱਕ ਵਾਰ ਸੁਣਿਆ ਸੀ, ਉਸ ਬੈੱਡ ਕੋਲ ਖੜ੍ਹਾ ਉਹ ਖੁਦ ਨਾਲ ਗੱਲਾਂ ਕਰਦਾ ਹੋਇਆ ਉਸਨੂੰ ਕਹਿ ਰਿਹਾ ਸੀ, ਕਿਉਂ ਕਰਦੀ ਐਂ ਏਦਾਂ ਮੇਰੇ ਨਾਲ? ਆਖ਼ਰ ਕਸੂਰ ਕੀ ਐ ਮੇਰਾ? ਕੀ ਕਮੀ ਐ ਮੇਰੇ ਵਿੱਚ ਜੋ ਇੰਨਾ ਬੁਰਾ ਲੱਗਦਾਂ ਤੈਨੂੰ? ਉਸਨੂੰ ਲੱਗਦਾ ਉਹ ਚੁੱਪਚਾਪ ਮੂੰਹ ਤੋਂ ਚਾਦਰ ਪਾਏ ਸੌਂ ਰਹੀ ਹੈ, ਪਰ ਉਹ ਜਾਗਦੀ ਹੁੰਦੀ ਹੈ ਤੇ ਉਸਦੀਆਂ ਸਭ ਗੱਲਾਂ ਸੁਣ ਰਹੀ ਹੁੰਦੀ ਹੈ। ਫਿਰ ਇੱਕ ਦਿਨ ਉਹ ਆਫ਼ਿਸ ਵਿੱਚ ਛੁੱਟੀ ਹੋਣ ਕਰਕੇ ਘਰ ਸੀ। ਉਹ ਦੇਰ ਤੱਕ ਸੁੱਤੀ ਰਹੀ। ਉਹ ਬੈੱਡ ਕੋਲ ਖੜ੍ਹਾ ਸੀ, ਹੱਥ ਵਿੱਚ ਚਾਹ ਦਾ ਕੱਪ ਪਕੜ ਕੇ। ਉਸ ਹਲਕੇ ਜਿਹੇ ਪਿਆਰ ਨਾਲ ਪੁਕਾਰਿਆ, ਉੱਠ ਜਾਓ ਮੇਮ ਸਾਹਿਬ, ਦਸ ਵੱਜ ਗਏ ਨੇ। ਨਾਸ਼ਤਾ ਤਿਆਰ ਹੈ, ਕੱਪੜੇ ਤੁਹਾਡੇ ਬਾਹਰ ਕੱਢ ਕੇ ਰੱਖ ਦਿੱਤੇ ਹਨ, ਨਹਾ ਕੇ ਫਰੈਸ਼ ਹੋ ਜਾਓ, ਫਿਰ ਬਾਹਰ ਕਿਤੇ ਘੁੰਮਣ ਚੱਲਦੇ ਹਾਂ। ਉਸ ਹਲਕੀ ਨਰਮ ਦਿਲ ਮੁਹੱਬਤ ਭਰੀ ਆਵਾਜ਼ 'ਤੇ ਵੀ ਉਹ ਬੜਾ ਹੀ ਚੀਕੀ ਚਿੱਲਾਈ ਸੀ, ਇਹ ਦੱਸਣ ਲਈ ਕਿ ਉਹ ਉਸਨੂੰ ਜ਼ਰਾ ਜਿੰਨੀ ਵੀ ਪਸੰਦ ਨਹੀਂ ਕਰਦੀ।
ਇੱਕ ਅੱਖ ਨਹੀਂ ਸੁਕਾਉਂਦਾ ਉਸਨੂੰ ਤੇ ਉਹ ਹਮੇਸ਼ਾ ਹੱਸਦੇ ਹੋਏ ਬੈੱਡ ਲਾਗੇ ਟੇਬਲ 'ਤੇ ਚਾਹ ਦਾ ਕੱਪ ਰੱਖ ਫਿਰ ਬਾਥਰੂਮ ਵਿੱਚ ਉਸਦਾ ਗੁਲਾਬੀ ਤੌਲੀਆ ਟੰਗ ਬਾਹਰ ਚਲਾ ਜਾਂਦਾ ਸੀ। ਦਰਅਸਲ ਉਸਨੂੰ ਰੋਸ਼ਨੀ ਦੀਆਂ ਬਦਤਮੀਜ਼ੀਆਂ ਨਾਦਾਨੀਆਂ ਲੱਗਦੀਆਂ ਸਨ, ਇਸ ਲਈ ਕਿਉਂਕਿ ਉਸਦੀ ਰਜ਼ਾਮੰਦੀ ਬਗੈਰ ਉਸਦਾ ਵਿਆਹ ਗੁਣਤਾਜ ਨਾਲ ਕਰ ਦਿੱਤਾ ਸੀ। ਉੱਪਰੋਂ ਹਾਲੇ ਉਹ ਨਾਬਾਲਗ ਵੀ ਸੀ, ਇਸ ਲਈ ਉਹ ਖਾਮੋਸ਼ ਹੀ ਰਿਹਾ ਉਸਦੀ ਹਰ ਉੱਚੀ ਉੱਠਦੀ ਆਵਾਜ਼ 'ਤੇ। ਉਹ ਖਾਮੋਸ਼ ਹੀ ਰਿਹਾ ਉਸਦੇ ਬੜਬੋਲੇਪਨ ਤੇ ਉਸਦੇ ਕੌੜੇ ਰੁੱਖੇ ਰਵੱਈਏ 'ਤੇ। ਉਸਦੀਆਂ ਸਭ ਜ਼ਿਆਦਤੀਆਂ ਖਿੜੇ ਮੱਥੇ ਸਹਿ ਰਿਹਾ ਸੀ। ਜੇ ਕਦੇ ਉਸ ਕੁਝ ਕਿਹਾ ਹੋਵੇ ਤਾਂ ਇਹ ਚੱਲਦੇ ਸਾਹ ਹਰਾਮ ਨੇ ਉਸ ਉੱਪਰ। ਗੁਣਤਾਜ ਸੁਧੀਰ ਨਾਲੋਂ ਹਰ ਮਾਇਨੇ ਵਿੱਚ ਬਿਹਤਰ ਸੀ, ਫਿਰ ਚਾਹੇ ਸ਼ਕਲ ਸੂਰਤ ਹੋਵੇ, ਅਕਲਮੰਦੀ ਹੋਵੇ, ਪੈਸਾ ਹੋਵੇ ਜਾਂ ਪੜ੍ਹਾਈ ਲਿਖਾਈ। ਹਰ ਪੱਖੋਂ ਕਈ ਗੁਣਾ ਬਿਹਤਰ ਸੀ ਸੁਧੀਰ ਤੋਂ। ਫਿਰ ਉਸਨੂੰ ਗੁਣਤਾਜ ਨਾਲ ਨਫ਼ਰਤ ਕਿਉਂ ਸੀ? ਉਸਨੂੰ ਗੁਣਤਾਜ ਨਾਲ ਨਫ਼ਰਤ ਇਸ ਲਈ ਸੀ ਕਿ ਉਸ ਕਾਰਨ ਉਸ ਤੋਂ ਉਸਦੀ ਮੁਹੱਬਤ ਖੋਹ ਲਈ ਗਈ। ਉਸਦੇ ਨਾਲ ਰਿਸ਼ਤਾ ਜੋੜਨ ਨਾਲ ਉਹ ਆਪਣੀ ਮੁਹੱਬਤ ਤੋਂ ਦੂਰ ਹੋ ਗਈ। ਚਾਹ ਕੇ ਵੀ ਉਹ ਉਸ ਖੂਬਸੂਰਤ ਜਵਾਨ ਦੇ ਇਨਸਾਨ ਨੂੰ ਮੁਹੱਬਤ ਨਹੀਂ ਕਰ ਪਾ ਰਹੀ ਸੀ, ਚਾਹੇ ਉਹ ਵਾਕਈ ਇਸ ਮੁਹੱਬਤ ਦਾ ਹੱਕਦਾਰ ਸੀ, ਕਿਉਂਕਿ ਵਿਛੜਨ ਤੋਂ ਪਹਿਲਾਂ ਉਸ ਵਾਅਦਾ ਕੀਤਾ ਸੀ ਆਪਣੇ ਪਿਆਰ ਨਾਲ ਕਿ ਚਾਹੇ ਕੁਝ ਵੀ ਹੋ ਜਾਵੇ, ਉਹ ਆਪਣੇ ਪਤੀ ਨੂੰ ਉਸਦੀ ਜਗ੍ਹਾ ਨਹੀਂ ਦੇਵੇਗੀ। ਬਸ ਇਹੀ ਵਾਅਦਾ, ਜ਼ਿੱਦ ਕਹਿ ਲਓ, ਜਿਸ ਵਿੱਚ ਉਹ ਨਿੱਤ ਨਵੇਂ ਫਸਾਦ ਖੜ੍ਹੇ ਕਰਦੀ ਰਹਿੰਦੀ। ਵਿਆਹ ਦੇ ਇੱਕ ਸਾਲ ਬਾਅਦ ਵੀ ਜਦ ਉਹ ਨਾ ਬਦਲੀ ਤਾਂ ਗੁਣਤਾਜ ਨੇ ਇੱਕ ਕਦਮ ਉਠਾਇਆ। ਉਸਨੂੰ ਲੱਗਿਆ ਸ਼ਾਇਦ ਉਸ ਕਾਰਨ ਰੋਸ਼ਨੀ ਦੀ ਪੜ੍ਹਾਈ ਛੁੱਟ ਗਈ ਹੈ, ਇਸ ਲਈ ਉਸਨੇ ਆਪਣੀ ਗਲਤੀ ਸੁਧਾਰਨ ਲਈ ਦੁਬਾਰਾ ਤੋਂ ਕਾਲਜ ਵਿੱਚ ਉਸਦਾ ਦਾਖਲਾ ਕਰਵਾ ਦਿੱਤਾ। ਹੁਣ ਉਹ ਖੁਦ ਉਸਨੂੰ ਕਾਲਜ ਛੱਡਣ ਵੀ ਜਾਂਦਾ, ਲੈਣ ਵੀ। ਪਰ ਉਸ ਮਹਿਸੂਸ ਕੀਤਾ ਕਿ ਰੋਸ਼ਨੀ ਉਸਦਾ ਕਾਲਜ ਛੱਡਣ ਤੇ ਲਿਆਉਣਾ ਪਸੰਦ ਨਹੀਂ ਸੀ, ਇਸ ਲਈ ਉਸਨੇ ਰੋਸ਼ਨੀ ਨੂੰ ਐਕਟਿਵਾ ਲੈ ਦਿੱਤੀ, ਜਿਸ ਉੱਪਰ ਹੁਣ ਉਹ ਕਾਲਜ ਆਉਂਦੀ ਜਾਂਦੀ। ਫਿਰ ਇੱਕ ਦਿਨ ਕਾਲਜ ਵਿੱਚ ਉਸਦੀ ਮੁਲਾਕਾਤ ਆਪਣੇ ਪਹਿਲੇ ਪਿਆਰ ਸੁਧੀਰ ਨਾਲ। ਦਮ ਤੋੜ ਚੁੱਕੀ ਮੁਹੱਬਤ ਦੁਬਾਰਾ ਤੋਂ ਸਾਹ ਲੈਣ ਲੱਗੀ। ਹੁਣ ਕਾਲਜ ਵਿੱਚ ਉਹ ਹਰ ਪਲ ਨਾਲ ਹੁੰਦੇ, ਘਰ ਆਉਣ 'ਤੇ ਵੀ ਦਿਨ ਰਾਤ ਫੋਨ 'ਤੇ ਗੱਲਾਂ ਹੁੰਦੀਆਂ। ਗੁਣਤਾਜ ਦੀ ਗੈਰ-ਹਾਜ਼ਰੀ ਵਿੱਚ ਗੁਣਤਾਜ ਤੋਂ ਓਹਲੇ ਹੋ ਕੇ ਦੁਬਾਰਾ ਤੋਂ ਕਸਮਾਂ ਵਾਅਦੇ ਕੀਤੇ ਜਾਣ ਲੱਗੇ। ਸਿੰਘ ਜਿਉਣ ਮਰਨ ਦੇ ਚੋਰੀ ਛੁਪੇ ਮੁਲਾਕਾਤਾਂ ਹੁੰਦੀਆਂ। ਗੱਲ ਇੱਥੋਂ ਤੱਕ ਪਹੁੰਚ ਗਈ ਕਿ ਰੋਸ਼ਨੀ ਉਸ ਨਾਲ ਮੌਕਾ ਵੇਖ ਕੇ ਭੱਜ ਜਾਣ ਵਾਲੀ ਸੀ। ਉਸ ਦਿਨ ਉਹ ਦੋਵੇਂ ਜਿਸ ਮੋਟਰਸਾਈਕਲ 'ਤੇ ਜਾ ਰਹੇ ਸਨ ਕਿ ਅਚਾਨਕ ਉਹ ਅੱਗੇ ਆ ਰਹੀ ਕਾਰ ਵਿੱਚ ਜਾ ਵੱਜਿਆ। ਦੋਵੇਂ ਉਸ ਦੁਰਘਟਨਾ ਵਾਲੀ ਜਗ੍ਹਾ 'ਤੇ ਬੁਰੀ ਹਾਲਤ ਵਿੱਚ ਜ਼ਖਮੀ ਹੋ ਕੇ ਬੇਹੋਸ਼ ਹੋ ਗਏ। ਗੁਣਤਾਜ ਨੂੰ ਉੱਥੋਂ ਕਿਸੇ ਨੇ ਭੀੜ ਵਿੱਚ ਰੋਸ਼ਨੀ ਦੇ ਫੋਨ ਤੋਂ ਫੋਨ ਕੀਤਾ।
ਉਹ ਸਭ ਕੰਮ ਛੱਡ ਦੌੜਦਾ ਹੋਇਆ ਹਾਦਸੇ ਵਾਲੀ ਜਗ੍ਹਾ ਪਹੁੰਚਿਆ ਤਾਂ ਉਹਨਾਂ ਹਸਪਤਾਲ ਲੈ ਕੇ ਗਿਆ। ਖ਼ੈਰ, ਸੁਧੀਰ ਨੂੰ ਹੋਸ਼ ਆ ਗਈ, ਪਰ ਰੋਸ਼ਨੀ ਦੇ ਆਪਰੇਸ਼ਨ ਕਰਨ ਦੇ ਬਾਵਜੂਦ ਹੋਸ਼ ਆਉਣ ਦੇ ਕੋਈ ਆਸਾਰ ਨਹੀਂ ਸਨ। ਲਗਾਤਾਰ ਤਿੰਨ ਦਿਨਾਂ ਦੀ ਬੇਹੋਸ਼ੀ ਤੋਂ ਬਾਅਦ ਉਸਨੂੰ ਹੋਸ਼ ਆਈ ਸੀ। ਹੋਸ਼ ਵਿੱਚ ਆਉਂਦਿਆਂ ਸਾਰ ਉਸ ਸਭ ਤੋਂ ਪਹਿਲਾਂ ਸੁਧੀਰ ਬਾਰੇ ਪੁੱਛਿਆ। ਖੱਬਾ ਪੈਰ ਤੇ ਹੱਥ ਟੁੱਟ ਗਿਆ ਸੀ, ਜਿਸ ਕਾਰਨ ਉਹ ਆਪਣੇ ਆਪ ਨਾ ਹੱਥ ਨਾਲ ਕੋਈ ਕੰਮ ਕਰ ਸਕਦੀ ਸੀ ਤੇ ਨਾ ਹੀ ਪੈਰਾਂ ਨਾਲ। ਚਿਹਰੇ 'ਤੇ ਵੀ ਕਈ ਖਰੋਚਾਂ ਆਈਆਂ ਸਨ, ਜਿਸ ਨਾਲ ਉਸਦੀ ਸ਼ਕਲ ਬੜੀ ਭੱਦੀ ਵਿਖਣ ਲੱਗੀ ਸੀ। ਉਸਦੇ ਵਾਰ-ਵਾਰ ਸੁਧੀਰ ਨੂੰ ਵੇਖਣ ਦੀ ਜ਼ਿੱਦ ਕਰਨ 'ਤੇ ਗੁਣਤਾਜ ਵ੍ਹੀਲ ਚੇਅਰ 'ਤੇ ਬਿਠਾ ਉਸਨੂੰ ਸੁਧੀਰ ਮਿਲਾਉਣ ਉਸਦੇ ਕਮਰੇ ਵਿੱਚ ਲੈ ਕੇ ਗਿਆ, ਜਿੱਥੇ ਪਹਿਲਾਂ ਹੀ ਇੱਕ ਖੂਬਸੂਰਤ ਕੁੜੀ ਬੈਠੀ ਸੀ, ਜੋ ਸ਼ਾਇਦ ਸੁਧੀਰ ਦੇ ਰਿਸ਼ਤੇਦਾਰ ਸੀ। ਰੋਸ਼ਨੀ ਦੇ ਵਿਗੜੇ ਚਿਹਰੇ ਨੂੰ ਉਸ ਬੜੀ ਹਾਕਿਆ ਨਾਲ ਵੇਖਿਆ ਤੇ ਉਸਨੂੰ ਘਿਣ ਆਉਣ ਲੱਗੀ ਸੀ ਉਸ ਤੋਂ। ਉਸਦਾ ਹਾਲ-ਚਾਲ ਪੁੱਛਣ ਉਪਰੰਤ ਉਹ ਉਸ ਕੁੜੀ ਨਾਲ ਏਦਾਂ ਗੱਲਾਂ ਖੋ ਗਿਆ ਕਿ ਉਸਨੂੰ ਖ਼ਿਆਲ ਹੀ ਨਹੀਂ ਰਿਹਾ ਕਿ ਉਹਨਾਂ ਤੋਂ ਇਲਾਵਾ ਵੀ ਕੋਈ ਹੋਰ ਕਮਰੇ ਵਿੱਚ ਹੈ। ਆਪਣੇ ਆਪ ਨੂੰ ਸੁਧੀਰ ਦੁਆਰਾ ਇਗਨੋਰ ਕੀਤੇ ਜਾਣ 'ਤੇ ਉਸ ਗੁਣਤਾਜ ਨੂੰ ਵਾਪਸ ਕਮਰੇ ਵੱਲ ਜਾਣ ਲਈ ਕਿਹਾ। ਹੁਣ ਉਹ ਹਰ ਰੋਜ਼ ਗੁਣਤਾਜ ਨੂੰ ਕਹਿ ਕੇ ਸੁਧੀਰ ਨੂੰ ਮਿਲਣ ਜਾਂਦੀ ਹੈ ਤਾਂ ਉਹ ਕੁੜੀ ਉਸ ਕੋਲ ਹੀ ਬੈਠੀ ਹੁੰਦੀ ਹੈ। ਦੋਵੇਂ ਹੱਸ-ਹੱਸ ਗੱਲਾਂ ਕਰ ਰਹੇ ਹੁੰਦੇ ਹੈ। ਰੋਸ਼ਨੀ ਦੇ ਹਾਲ-ਚਾਲ ਪੁੱਛਣ 'ਤੇ ਉਹ ਰੁੱਖੇਪਣ ਨਾਲ ਜਵਾਬ ਦਿੰਦਾ ਹੈ, ਪਰ ਫਿਰ ਵੀ ਉਸ ਸੁਧੀਰ ਨੂੰ ਮਿਲਣ ਨਹੀਂ ਛੱਡਿਆ। ਇੱਕ ਦਿਨ ਜਦ ਸੁਧੀਰ ਦਾ ਹਾਲ ਪੁੱਛਣ ਤੋਂ ਬਾਅਦ ਗੁਣਤਾਜ ਉਸਨੂੰ ਕਮਰੇ ਵੱਲ ਜਾਣ ਲਈ ਉਸਦੀ ਵ੍ਹੀਲ ਚੇਅਰ ਨੂੰ ਮੋੜ ਹੀ ਰਿਹਾ ਸੀ ਕਿ ਸੁਧੀਰ ਨੇ ਰੋਸ਼ਨੀ ਨੂੰ ਆਵਾਜ਼ ਲਗਾ ਕੇ ਰੋਕਦੇ ਕਿਹਾ, "ਰੋਸ਼ਨੀ, ਇਹ ਕਿਰਨ ਹੈ। ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਤਿੰਨ ਮਹੀਨੇ ਪਹਿਲਾਂ ਅਸੀਂ ਵਿਆਹ ਕਰਵਾ ਲਿਆ।" ਉਸ ਤੋਂ ਸੁਣਿਆ। ਉਸਨੂੰ ਸੁਣ ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਸਦੇ ਖ਼ੁਆਬ, ਅਰਮਾਨ, ਜਜ਼ਬਾਤ ਸਭ ਢੇਰ-ਢੇਰੀ ਹੋ ਹੋ ਗਏ। ਉਸਦੀ ਪਹਿਲੀ ਮੁਹੱਬਤ ਕਿਸੇ ਹੋਰ ਦੀਆਂ ਬਾਹਾਂ ਵਿੱਚ ਪਾ ਮੁਸਕਰਾ ਰਹੀ ਸੀ। ਜਿਸ ਮੁਹੱਬਤ ਲਈ ਉਹ ਦੋ ਸਾਲਾਂ ਤੋਂ ਆਪਣੇ ਜੀਵਨ ਸਾਥੀ ਨੂੰ ਸਹਿ ਕਸ਼ਟ ਦੇ ਰਹੀ ਸੀ, ਅਸਲ ਵਿੱਚ ਉਹ ਤਾਂ ਮੁਹੱਬਤ ਦਾ ਢੋਂਗ ਕਰ ਰਿਹਾ ਸੀ ਉਸ ਨਾਲ। ਸ਼ਾਦੀਸ਼ੁਦਾ ਹੋਣ ਦੇ ਬਾਵਜੂਦ ਵੀ ਉਹ ਉਸ ਨਾਲ ਪਿਆਰ ਦਾ ਢੋਂਗ ਕਰਦਾ ਰਿਹਾ, ਕਿਉਂਕਿ ਰੂਹ ਦੀ ਨਹੀਂ ਜਿਸਮ ਦੀ ਚਾਹ ਸੀ ਉਸਨੂੰ। ਜਿਸ ਨੂੰ ਉਸਦੀ ਰੂਹ ਨਾਲ ਮੁਹੱਬਤ ਸੀ, ਉਸ ਨਾਲ ਤਾਂ ਉਸਨੇ ਕੀ ਕੀਤਾ। ਰੋਸ਼ਨੀ ਨੂੰ ਬਹੁਤ ਆਹਤ ਹੋਈ, ਬਹੁਤ ਪਛਤਾਵਾ ਸੀ ਉਸਨੂੰ ਆਪਣੀ ਕੀਤੀ ਇਸ ਗ਼ਲਤੀ 'ਤੇ। ਹਸਪਤਾਲ ਵਿੱਚ ਬੈੱਡ 'ਤੇ ਲੇਟੀ ਉਸਨੂੰ ਗੁਣਤਾਜ ਨਾਲ ਕੀਤੇ ਬੁਰੇ ਸਲੂਕ 'ਤੇ ਰੋਣਾ ਆਉਂਦਾ ਰਿਹਾ। ਵਾਰ-ਵਾਰ ਉਸ ਨਾਲ ਕੀਤੀਆਂ ਨਾ-ਇਨਸਾਫ਼ੀਆਂ ਉਸ ਅੰਦਰ ਝੰਜੋੜ ਰਹੀਆਂ ਸਨ।
ਆਖਿਰ ਕਿੱਦਾਂ ਤੇ ਕਿਉਂ ਸਹਿੰਦਾ ਰਿਹਾ ਉਹ ਉਸਦੀਆਂ ਬਦਸਲੂਕੀਆਂ ਨੂੰ, ਉਹ ਵੀ ਲਗਾਤਾਰ ਦੋ ਸਾਲ ਤੋਂ, ਮੂੰਹ ਉਫ਼ ਤੱਕ ਕੀਤੇ ਬਿਨਾਂ, ਕਿਉਂ ਉਹ ਹਕੀਕਤ ਵਿੱਚ ਉਸਨੂੰ ਚਾਹੁੰਦਾ ਸੀ, ਉਸਦੀ ਹਰ ਬੁਰਾਈ ਨਾਲ ਖਿੜੇ ਮੱਥੇ ਸਵੀਕਾਰ ਕੀਤਾ ਸੀ। ਉਸਨੂੰ ਐਕਸੀਡੈਂਟ ਹੋਣ ਤੋਂ ਬਾਅਦ ਹੀ ਸਮਝੀ ਸੀ। ਉਸਨੂੰ ਹਮੇਸ਼ਾ ਤੋਂ ਹੀ ਗੁਣਤਾਜ ਦੀ ਜ਼ਰੂਰਤ ਸੀ, ਉਸਦੀ ਮੁਹੱਬਤ ਦੀ, ਉਸਦੀ ਦਿੱਤੀ ਹੋਈ ਇੱਜ਼ਤ ਦੀ ਤੇ ਜ਼ਰੂਰਤ ਸੀ ਉਸਦੇ ਸਿਰ ਨੂੰ ਆਪਣੀ ਗੋਦ ਵਿੱਚ ਰੱਖ ਕੇ ਕੁਝ ਦੇਰ ਆਰਾਮ ਕਰਨ ਦੇਣ ਦੀ। ਕੀ ਪਤਾ ਸੀ ਗੁਜ਼ਰਦਾ ਵਕਤ ਉਸਨੂੰ ਹੁਣ ਇਸ ਸਭ ਲਈ ਮੋਹਲਤ ਵੀ ਨਹੀਂ ਦੇਵੇਗਾ। ਉਸਦੀ ਜ਼ਿੰਦਗੀ ਵਿੱਚ ਬੇਵਜ਼ਰੀ ਤੇ ਪਛਤਾਵੇ ਤੋਂ ਸਿਵਾ ਕੁਝ ਵੀ ਨਹੀਂ ਬਚਿਆ। ਇਸ ਮੁਕਾਮ 'ਤੇ ਪਹੁੰਚ ਕੇ ਉਹ ਸਮਝੀ ਸੀ ਉਸਦੀ ਸੱਚੀ ਤੇ ਪਾਕ ਮੁਹੱਬਤ ਨੂੰ, ਜਿਸ ਵਿੱਚ ਉਹ ਆਪਣਾ ਦਫ਼ਤਰ, ਸਭ ਕੰਮ ਛੱਡ ਸਾਰਾ ਦਿਨ ਹਸਪਤਾਲ ਵਿੱਚ ਖੁਦ ਉਸਦੀ ਦੇਖਭਾਲ ਕਰਦਾ। ਜੇ ਜਿਸਮ ਦੀ ਚਾਹ ਹੁੰਦੀ ਤਾਂ ਉਹ ਅੱਧਮਰੀ ਲਾਸ਼ ਨੂੰ ਵੀ ਦਫ਼ਨ ਕਰਕੇ ਉਹ ਦੁਬਾਰਾ ਤੋਂ ਜ਼ਿੰਦਗੀ ਸ਼ੁਰੂ ਕਰ ਲੈਂਦਾ, ਪਰ ਨਹੀਂ, ਉਸਦਾ ਤਾਂ ਉਸਦੀ ਰੂਹ ਨਾਲ ਮੁਹੱਬਤ ਕੀਤੀ ਸੀ। ਇੱਕ ਮਹੀਨਾ ਹਸਪਤਾਲ ਰਹਿਣ ਬਾਅਦ ਡਾਕਟਰ ਨੇ ਰੋਸ਼ਨੀ ਨੂੰ ਛੁੱਟੀ ਦੇ ਦਿੱਤੀ। ਘਰ ਵਾਪਸੀ ਵੇਲੇ ਅਚਾਨਕ ਕਾਰ ਚਲਾਉਂਦੇ ਗੁਣਤਾਜ ਦੀ ਬਾਂਹ ਫੜ ਉਸਦਾ ਆਪਣਾ ਸਿਰ ਉਸ ਮੋਢੇ ਨਾਲ ਟਿਕਾ ਲਿਆ। ਆਪਣੀਆਂ ਭੁੱਲਾਂ ਦੀ, ਸਭ ਖਾਤਮਾ ਦੀ ਮਾਫ਼ੀ ਮੰਗੀ। ਉਸਦੀਆਂ ਅੱਖਾਂ ਵਿੱਚ ਤੈਰਦੇ ਅੱਥਰੂ ਉਸਦੇ ਪਛਤਾਵੇ ਨੂੰ ਪ੍ਰਗਟ ਕਰ ਰਹੇ ਸਨ। ਗੁਣਤਾਜ ਬਹੁਤ ਖੁਸ਼ ਸੀ। ਉਸਨੂੰ ਯਕੀਨ ਨਹੀਂ ਹੋ ਪਾ ਰਿਹਾ ਸੀ ਕਿ ਇੱਕਦਮ ਅਚਾਨਕ ਰੋਸ਼ਨੀ ਵਿੱਚ ਇਹ ਸਭ ਪਰਿਵਰਤਨ ਦੇਖਣ ਨੂੰ ਮਿਲੇਗਾ, ਉਹ ਵੀ ਅਚਾਨਕ। ਉਹ ਵੀ ਮਨ ਹੀ ਮਨ ਸੋਚ ਰਿਹਾ ਸੀ, ਆਖਰ ਉਸਦੀ ਮੁਹੱਬਤ ਜਿੱਤ ਗਈ ਰੋਸ਼ਨੀ ਦੇ ਬਣਾਵਟ ਦੇ ਗੁੱਸੇ ਅੱਗੇ। ਆਪਣੇ ਹੱਥਾਂ ਦੇ ਪੈਰਾਂ ਨਾਲ ਉਸਦੀਆਂ ਗੱਲ੍ਹਾਂ 'ਤੇ ਤੈਰਦੇ ਹੰਝੂ ਪੂੰਝ ਰਿਹਾ ਸੀ ਉਹ। ਰੋਸ਼ਨੀ ਵੀ ਵਾਅਦਾ ਕਰ ਰਹੀ ਸੀ ਕਿ ਗੁਣਤਾਜ ਨਾਲ ਉਸਦੀ ਜ਼ਿੰਦਗੀ ਵਿੱਚ ਮੁਹੱਬਤ ਹੀ ਮੁਹੱਬਤ ਭਰ ਦੇਣ ਦਾ। ਦੋਵਾਂ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਚਮਕ ਸੀ, ਖੁਸ਼ੀ ਸੀ ਇੱਕ ਦੂਜੇ ਨੂੰ ਅਰਪਣ ਕਰ ਦੇਣ ਦੀ, ਇੱਕ ਦੂਜੇ ਦੀ ਖੁਸ਼ੀ ਲਈ, ਇੱਕ ਦੂਜੇ ਦੀਆਂ ਬਾਹਾਂ ਵਿੱਚ ਖੋਏ ਆਪਣੇ ਸੁਪਨਿਆਂ ਦੇ ਇੱਕ ਅਲੱਗ ਸੰਸਾਰ ਵਿੱਚ ਪਹੁੰਚ ਗਏ ਸਨ। ਗੁਣਤਾਜ ਆਪਣਾ ਆਫ਼ਿਸ ਦਾ ਸਾਰਾ ਕੰਮ ਤਿਆਗ ਕੇ ਘਰ ਰੋਸ਼ਨੀ ਦੀ ਸੇਵਾ ਵਿੱਚ ਲੱਗਾ ਰਹਿੰਦਾ। ਰੋਸ਼ਨੀ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਉਸਦਾ ਹਰ ਕੰਮ ਕਰਦਾ, ਕਿਉਂਕਿ ਉਸਨੂੰ ਅਜਿਹਾ ਕਰਨ ਵਿੱਚ ਸਕੂਨ ਮਿਲਦਾ ਸੀ। ਉਸਦੀ ਦੇਖ-ਰੇਖ ਤੇ ਅਥਾਹ ਮੁਹੱਬਤ ਸਦਕੇ ਛੇ ਮਹੀਨਿਆਂ ਬਾਅਦ ਰੋਸ਼ਨੀ ਬਿਲਕੁਲ ਤੰਦਰੁਸਤ ਹੋ ਗਈ। ਹਾਲਾਂਕਿ ਚਿਹਰੇ 'ਤੇ ਕਈ ਨਿਸ਼ਾਨ ਸਨ, ਉਹ ਵੀ ਹੌਲੀ-ਹੌਲੀ ਵਕਤ ਬੀਤਣ ਨਾਲ ਭਰ ਰਹੇ ਸਨ। ਅਸਲ ਵਿੱਚ ਇਹ ਗੁਣਤਾਜ ਦੀ ਮੁਹੱਬਤ ਹੀ ਸੀ ਜਿਸ ਕਾਰਨ ਉਹ ਇੰਨੀ ਜਲਦੀ ਠੀਕ ਹੋ ਗਈ, ਵਰਨਾ ਉਹ ਤਾਂ ਹਿੰਮਤ ਹਾਰ ਗਈ ਸੀ ਇੰਨੇ ਵੱਡੇ ਐਕਸੀਡੈਂਟ ਤੋਂ ਬਾਅਦ ਠੀਕ ਹੋਣ ਦੀ। ਹੁਣ ਉਹਨਾਂ ਦੇ ਆਸ-ਪਾਸ ਖੁਸ਼ੀਆਂ ਹੀ ਖੁਸ਼ੀਆਂ ਸਨ। ਰੋਸ਼ਨੀ ਦੁਬਾਰਾ ਤੋਂ ਉਹੀ ਨਟਖਟ ਤੇ ਚੁਲਬੁਲੀ ਰੋਸ਼ਨੀ ਬਣ ਗਈ ਸੀ। ਜਿੱਥੇ ਗੁਣਤਾਜ ਉਸਦੀ ਝੋਲੀ ਖੁਸ਼ੀਆਂ ਨਾਲ ਭਰਨ ਦੀ ਕੋਈ ਕਸਰ ਨਹੀਂ ਛੱਡਦਾ ਸੀ, ਉੱਥੇ ਰੋਸ਼ਨੀ ਵੀ ਉਸਨੂੰ ਖੁਸ਼ ਰੱਖਣ ਤੋਂ ਪਿੱਛੇ ਨਹੀਂ ਹਟਦੀ ਸੀ।
ਰੋਸ਼ਨੀ ਨੇ ਆਪਣੇ ਪਿਆਰ ਨਾਲ ਗੁਣਤਾਜ ਦੀ ਜ਼ਿੰਦਗੀ ਖੂਬਸੂਰਤ ਬਣਾ ਦਿੱਤੀ ਸੀ। ਅੱਜ ਦੋ ਸਾਲ ਬਾਅਦ ਉਹਨਾਂ ਘਰ ਇੱਕ ਤੰਦਰੁਸਤ ਬੱਚੇ ਦਾ ਜਨਮ ਹੋਇਆ। ਗੁਣਤਾਜ ਇੱਕ ਨਾਯਾਬ ਤੋਹਫ਼ੇ ਨੂੰ ਪਾ ਕੇ ਅਸਮਾਨ ਵਿੱਚ ਉੱਡ ਰਿਹਾ ਸੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।